ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਇਸ ਵਾਰੀ ਭਾਰਤ ਸਰਕਾਰ ਨੇ ਜਾਂ FCI ਨੇ ਜਿਸ ਤਰ੍ਹਾਂ ਦਾ ਕਣਕ ਨੂੰ ਖਰੀਦਣ ਦੇ ਮਾਮਲੇ ਦੇ ਉੱਤੇ ਸਖਤੀ ਦੇ ਨਾਲ ਸਪੈਸੀਫਿਕੇਸ਼ਨਾਂ ਨੂੰ ਲਾਗੂ ਕਰਨ ਦੀ ਗੱਲ ਕਹੀ ਹੈ, ਉਹਨਾਂ ਹਾਲਾਤਾਂ ਦੇ ਵਿੱਚ ਤਾਂ ਮੈਨੂੰ ਇਹ ਲੱਗਦਾ ਕਿ ਦੇਸ਼ ਦਾ ਕਿਸਾਨ ਰੁੱਲ ਜਾਏਗਾ, ਕਿਉਂਕਿ ਆਏ ਦਿਨ ਮੌਸਮ ਖਰਾਬ ਹੋ ਰਿਹਾ ਹੈ, ਬਾਰਿਸ਼ ਰੋਜ਼ ਪੈਂਦਾ ਹੈ ਔਰ ਜਦੋਂ ਮੀਂਹ ਰੋਜ਼ ਪੈਂਦਾ, ਕਿਤੇ ਨਾ ਕਿਤੇ ਗੜੇ ਪੈਂਦੇ ਨੇ ਔਰ ਉਹਨਾਂ ਗੜਿਆਂ ਦੇ ਨਾਲ ਜਦੋਂ ਕਿਸਾਨ ਦੀ ਫਸਲ ਦਾ ਨੁਕਸਾਨ ਹੁੰਦਾ ਹੈ, ਉਦੋਂ ਫਿਰ ਕਿਸਾਨ ਦੀ ਮਜਬੂਰੀ ਬਣਦੀ ਹੈ, ਕਿਉਂਕਿ ਜਿਹੜੀ 6 ਮਹੀਨਿਆਂ ਦੀ ਮਿਹਨਤ ਨਾਲ ਪੈਦਾ ਕੀਤੀ ਹੋਈ ਫਸਲ ਨੂੰ ਅਗਰ 1 ਘੰਟਾ ਲੇਟ ਹੋਣ ਨਾਲ ਗੜਿਆਂ ਦੀ ਮਾਰ 'ਚ ਪੈ ਜੇ ਔਰ ਖੇਤਾਂ ਦੇ ਖੇਤ ਤਬਾਹ ਹੋ ਜਾਣ, ਉਹ ਕਿਸੇ ਵੀ ਕਿਸਾਨ ਦੇ ਝੱਲਣ ਤੋਂ ਬਾਹਰ ਦੀਆਂ ਗੱਲਾਂ ਨੇ, ਉਹ ਕਿਸਾਨ ਬਰਦਾਸ਼ਤ ਨਹੀਂ ਕਰ ਸਕਦਾ। ਅਗਰ ਸਰਕਾਰ ਇਨ ਅਜਿਹੇ ਹਾਲਾਤਾਂ ਨਾਲ ਨਿਪਟਣ ਦੇ ਲਈ ਦੇਸ਼ ਦੇ ਕਿਸਾਨ ਦੀ ਜਿਹੜੀ ਲਗਾਤਾਰ ਅਸੀਂ ਦੁਹਾਈ ਪਿੱਟ ਰਹੇ ਹਾਂ ਕਿ ਫਸਲੀ ਬੀਮਾ ਯੋਜਨਾ ਔਰ ਇਮਾਨਦਾਰੀ ਨਾਲ ਇਕਾਈ ਨੂੰ ਏਕੜ ਮੰਨ ਕੇ ਉਹ ਬੀਮਾ ਕੀਤਾ ਜਾਏ, ਉਹ ਕਦੇ ਕੋਈ ਸਰਕਾਰਾਂ ਸਾਡੀ ਬਾਂਹ ਨਹੀਂ ਫੜਦੀਆਂ, ਨਾ ਤਾਂ ਸਾਡੀ ਫਸਲ ਦਾ ਠੀਕ ਢੰਗ ਨਾਲ ਬੀਮਾ ਕਰਨ ਦੇ ਲਈ ਤਿਆਰ ਹੁੰਦੀਆਂ ਨੇ ਤੇ ਦੂਸਰੀ ਗੱਲ ਫਿਰ ਉਹਨੂੰ ਆਪਦੇ ਨਸੀਬ ਤੇ ਹੀ ਛੱਡ ਦੇਣਾ ਕਿ ਤੁਸੀਂ ਆਪਦੀ ਨਿਬੇੜੋ, ਲੇਕਿਨ ਅਸੀਂ ਤੁਹਾਡੀ ਫਸਲ ਪੂਰੀ ਸੁੱਕੀ ਤੋਂ ਬਗੈਰ ਨਹੀਂ ਖਰੀਦਾਂਗੇ, ਇਹ ਬਰਦਾਸ਼ਤ ਨਹੀਂ ਹੋਏਗਾ। ਇਹ ਧੱਕੇਸ਼ਾਹੀ ਆ ਕਿਸਾਨਾਂ ਦੇ ਨਾਲ। ਆ ਇੱਕ ਨਵੀਂ ਐਤਕੀ ਕਰਤੀ ਗੱਲ ਇਹਨਾਂ ਨੇ ਕਿ ਬਈ ਜੇਕਰ 12 ਤੋਂ ਲੈ ਕੇ 12 ਨਮੀ ਤੱਕ ਤੁਹਾਡੀ ਫਸਲ ਆਉਂਦੀ ਹੈ ਤਾਂ ਅਸੀਂ ਖਰੀਦਾਂਗੇ, 12 ਤੋਂ 14 ਤੱਕ ਆਉਂਦੀ ਹੈ ਤਾਂ 2 ਰੁਪਏ ਕੁਇੰਟਲ ਮਗਰ ਕੱਟ ਲਾਵਾਂਗੇ, ਤਾਂ ਜੇ 14 ਤੋਂ ਉੱਪਰ ਟੱਪਦੀ ਹੈ, ਇਹਦਾ ਮਤਲਬ ਰਿਜੈਕਟ ਕਰ ਦਾਂਗੇ, ਖਰੀਦਾਂਗੇ ਹੀ ਨਹੀਂ। ਇਹਦਾ ਮਤਲਬ ਇਹ ਨਿਕਲਦਾ, ਪਿਛਲੀ ਵਾਰੀ ਵੀ ਸਾਡੇ ਨਾਲ ਹੋਇਆ ਸੀ ਕਿ ਇੱਕ ਤਰੀਕੇ ਦੇ ਨਾਲ 2 ਰੁਪਏ ਤੁਹਾਡੀ ਫਸਲ ਦੇ ਉੱਤੇ ਕੱਟ ਲਾਉਣ ਦਾ ਰਾਹ ਖੋਲ੍ਹਿਆ ਗਿਆ ਹੈ, ਜਿਹਦੀ ਅਸੀਂ ਸਖਤ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਵਾਰਨਿੰਗ ਵੀ ਦਿੰਦੇ ਹਾਂ ਕਿ ਅਗਰ ਅਜਿਹਾ ਕਰੇਗੀ ਤਾਂ ਫਿਰ ਕਿਸਾਨਾਂ ਨੂੰ ਮਜਬੂਰਨ ਸੜਕਾਂ ਤੇ ਆਉਣਾ ਪਏਗਾ। ਉਹਦਾ ਮੁਕਾਬਲਾ ਫਿਰ ਸਰਕਾਰ ਕਰਨ ਲਈ ਤਿਆਰ ਰਹੇ। ਅਸੀਂ ਜਥੇਬੰਦੀਆਂ ਵਾਲੇ ਲੋਕ ਆ ਜਿਹੜੇ, ਸਾਡਾ ਉਹ ਪਰਿਵਾਰ ਹੈ, ਕਿਸਾਨ ਜਮਾਤ ਸਾਡੀ ਰੁਲਦੀ ਛੱਡੀ ਨਹੀਂ ਜਾ ਸਕਦੀ ਕਿ ਅੱਜ ਮੰਡੀਆਂ ਦੇ ਅੰਦਰ ਤੁਹਾਡੀ ਇਸ ਸਪੈਸੀਫਿਕੇਸ਼ਨ ਨੂੰ ਪੂਰਾ ਕਰਨ ਦੇ ਲਈ ਕਿਸਾਨ ਵਿਚਾਰੇ ਉਡੀਕ ਰਹੇ ਨੇ, ਹੁੰਦੀ ਨਹੀਂ। ਕੀ ਇਹ ਜਿਹੜੇ ਏਸੀ ਰੂਮਾਂ ਦੇ ਵਿੱਚ ਬੈਠੇ ਤੇ ਚੁੱਪ ਚਪੀਤੇ ਬੈਠੇ ਅੱਖਾਂ ਮੀਚ ਕੇ ਜਿਹੜੀਆਂ ਸਪੈਸੀਫਿਕੇਸ਼ਨਾਂ ਦੇ ਉੱਤੇ ਸਖਤੀ ਨਾਲ ਲਾਗੂ ਕਰਨ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਮੌਸਮ ਜਦੋਂ ਬਰਸਾਤਾਂ ਦਾ ਮੌਸਮ ਬਣ ਜਾਏ, ਮੀਂਹ ਪੈਣ ਲੱਗ ਜਾਣ, ਉਸ ਵੇਲੇ ਮੌਸਮ ਦੇ ਵਿੱਚ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਜਦੋਂ ਨਮੀ ਵੱਧਦੀ ਹੈ ਤਾਂ ਫਿਰ ਕਣਕ ਦੇ ਵਿੱਚੋਂ ਨਮੀ ਕਿਵੇਂ ਘਟ ਜਾਏਗੀ? ਸੋ ਇਹ ਆਪਦੀਆਂ ਸਪੈਸੀਫਿਕੇਸ਼ਨਾਂ ਦੇ ਵਿੱਚ ਢਿੱਲ ਦੇਣੀ ਬਣਦੀ ਆ। ਕੇਂਦਰ ਸਰਕਾਰ ਇਸ ਗੱਲ ਤੋਂ ਪਿੱਛੇ ਹਟੇ।
ਆਏ ਦਿਨ ਖੇਤਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਵੱਡੀ ਪੱਧਰ ਦੇ ਉੱਤੇ ਕਿਸਾਨ ਮਾਰੇ ਜਾ ਰਹੇ ਨੇ। ਅਗਲੀ ਗੱਲ ਮੈਂ ਵੀ ਕਹਿਣੀ ਚਾਹੁੰਦਾ ਕਿ ਦੇਖੋ, ਜੇਕਰ ਵਪਾਰੀ ਲੋਕ ਸਾਡੀ ਫਸਲ ਨੂੰ ਖਰੀਦਣ ਦੇ ਮਾਮਲੇ ਦੇ ਵਿੱਚ 60-60 ਰੁਪਏ ਵੱਧ ਦੇ ਸਕਦੇ ਨੇ, ਤਾਂ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਨੂੰ ਖਰੀਦਦੀ? ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹਦੀ ਜ਼ਿੰਮੇਵਾਰੀ ਚੱਕਦੀ? ਅਸੀਂ ਬਾਰ-ਬਾਰ ਪੰਜਾਬ ਗਵਰਨਮੈਂਟ ਨੂੰ ਮੀਟਿੰਗਾਂ ਦੇ ਵਿੱਚ ਇਹ ਗੱਲਾਂ ਕਹੀਆਂ ਨੇ ਕਿ ਜੇਕਰ ਕੇਂਦਰ ਸਾਡਾ ਲਹੂ ਪੀਂਦਾ ਹੈ, ਕੇਂਦਰ ਸਾਡੇ ਕਿਸਾਨ ਨੂੰ ਤੰਗ ਪਰੇਸ਼ਾਨ ਜਾਣਬੁੱਝ ਕੇ ਕਰਦਾ ਹੈ, ਤਾਂ ਪੰਜਾਬ ਗਵਰਨਮੈਂਟ ਖਰੀਦੇ ਸਾਡੀ ਫਸਲ ਨੂੰ। ਇਸੇ ਫਸਲ ਨੂੰ ਅਗਰ ਪੰਜਾਬ ਗਵਰਨਮੈਂਟ ਖਰੀਦੇ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜੇਕਰ ਅਡਾਨੀਆਂ ਦੀ ਕਣਕ ਜਾ ਸਕਦੀ ਹੈ, ਹੋਰ ਵਪਾਰੀਆਂ ਦੀ ਕਣਕ ਜਾ ਸਕਦੀ ਹੈ, ਤਾਂ ਪੰਜਾਬ ਸਰਕਾਰ ਵੱਲੋਂ ਇੱਕ ਕੰਪਨੀ ਬਣਾ ਕੇ ਉਹਦੇ ਰਾਹੀਂ ਕਿਉਂ ਨਹੀਂ ਕਣਕ ਬਾਹਰ ਜਾ ਸਕਦੀ? ਔਰ ਪੰਜਾਬ ਸਰਕਾਰ ਇਹ ਇਨੀਸ਼ੀਏਟਿਵ ਕਿਉਂ ਨਹੀਂ ਲੈਂਦੀ? ਸਾਡੇ ਕਿਸਾਨਾਂ ਨੂੰ ਰੁਲਦੇ ਛੱਡਣਾ ਮੈਂ ਸਮਝੂਗਾ ਜਿੱਡੀ ਕੇਂਦਰ ਦੀ ਜਿੱਥੇ ਧੱਕੇਸ਼ਾਹੀ ਹੈ, ਓਡੀ ਪੰਜਾਬ ਦੀ ਵੀ ਨਾਲ ਬਰਾਬਰ ਜ਼ਿੰਮੇਵਾਰੀ ਬਣਦੀ ਹੈ। ਔਰ ਇਹ ਚੱਕੇ ਪੰਜਾਬ ਸਰਕਾਰ ਜ਼ਿੰਮੇਵਾਰੀ। ਆ ਜਿਹੜਾ ਕੱਟ ਲਾਉਣ ਦੀਆਂ ਗੱਲਾਂ ਆ ਰਹੀਆਂ ਨੇ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਸਰਕਾਰ ਟਾਈ ਅਪ ਕਰੇ ਕੇਂਦਰ ਦੇ ਨਾਲ ਔਰ ਇਹ ਜਿਹੜੀ ਰਿਲੈਕਸੇਸ਼ਨ ਦਵਾਵੇ ਇਹਦੇ ਵਿੱਚ, ਕਿਉਂਕਿ ਮੌਸਮ ਦੇ ਵਿੱਚ ਸਿੱਲ ਹੈ। ਨਹੀਂ ਤਾਂ ਮਜਬੂਰੀ ਹੈ ਕਿ ਫਿਰ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪਏਗਾ ਆਪਦੀ ਫਸਲ ਵੇਚਣ ਦੇ ਲਈ। ਔਰ ਸਾਨੂੰ ਆਪਦੇ ਕਿਸਾਨਾਂ ਦੇ ਨਾਲ, ਭਾਵੇਂ ਅਸੀਂ ਜਿੰਨਾ ਮਰਜ਼ੀ ਫਸੇ ਹੋਏ ਹੋਈਏ, ਸਾਨੂੰ ਆਪਦੇ ਕਿਸਾਨਾਂ ਦੇ ਨਾਲ ਖੜਨਾ ਪਏਗਾ। ਫਿਰ ਬਾਅਦ ਦੇ ਵਿੱਚ ਪੰਜਾਬ ਗਵਰਨਮੈਂਟ ਇਹ ਨਾ ਕਹੇ ਕਿ ਜੀ ਅਸੀਂ ਤਾਂ ਕਿਸਾਨਾਂ ਦੀ ਫਸਲ ਜਦੋਂ ਕੇਂਦਰ ਚੱਕਦੀ ਹੈ ਤੇ ਅਸੀਂ ਕੀ ਕਰੀਏ? ਇਹ ਬਰਦਾਸ਼ਤ ਤੋਂ ਬਾਹਰ ਹੋਣਗੀਆਂ ਗੱਲਾਂ। ਕਿਸਾਨ ਨੂੰ ਰੁਲਦਿਆਂ ਨਹੀਂ ਛੱਡਿਆ ਜਾ ਸਕਦਾ। ਸਰਕਾਰ ਨੂੰ ਮੁੜ ਦੁਬਾਰਾ ਅਸੀਂ ਪੰਜਾਬ ਸਰਕਾਰ ਨੂੰ ਇੱਕ ਇਹ ਵਾਰਨਿੰਗ ਦਿੰਦੇ ਹਾਂ ਕਿ ਜੇਕਰ ਕਿਸਾਨਾਂ ਦੀ ਤੁਰੰਤ ਕਣਕ ਦੀ ਭਰਾਈ ਦਾ ਕੰਮ ਸ਼ੁਰੂ ਨਾ ਹੋਇਆ, ਤੁਰੰਤ ਉਹਨਾਂ ਨੂੰ ਉੱਥੋਂ ਲਿਫਟਿੰਗ ਨਾ ਹੋਈ, ਨਵਾਂ ਅਨਾਜ ਉੱਥੇ ਆਉਣ ਦਾ ਪ੍ਰਬੰਧ ਨਾ ਹੋਇਆ, ਤਾਂ ਫਿਰ ਇਹ ਬਹੁਤੀ ਦੇਰ ਚੁੱਪ ਕਰਕੇ ਹੱਥ 'ਤੇ ਹੱਥ ਧਰ ਕੇ ਨਹੀਂ ਬੈਠਾ ਜਾਣਾ। ਲੋਕ ਅੰਦੋਲਨ ਦੇ ਰਾਹ ਤੇ ਤੁਰਨਗੇ। ਆਏ ਦਿਨ ਤੁਸੀਂ ਦੇਖ ਰਹੇ ਹੋ, ਸਰਕਾਰ ਨੂੰ ਪਤਾ ਨਹੀਂ ਲੱਗਦਾ ਕਿ ਸੈਂਕੜੇ ਏਕੜ ਜਿਹੜੀ ਗੜਿਆਂ ਨਾਲ ਇੱਕ ਪਾਸੇ ਤਾਂ ਮਰ ਰਹੀ ਹੈ ਤੇ ਜਿਹੜਾ ਇਲਾਕਾ ਖੁਸ਼ਕ ਹੈ, ਉਹਨਾਂ ਇਲਾਕਿਆਂ ਦੇ ਵਿੱਚ ਅੱਗ ਲੱਗ ਕੇ ਫਸਲਾਂ ਸੜ ਰਹੀਆਂ ਨੇ। ਤੁਹਾਨੂੰ ਇਸ ਗੱਲ ਦਾ, ਆਪਦੇ ਦੇਸ਼ ਦੇ ਕਿਸਾਨ ਦਾ, ਆਪਦੀ ਸਟੇਟ ਦੇ ਕਿਸਾਨ ਦਾ ਕਿਸੇ ਨੂੰ ਕੋਈ ਫਿਕਰ ਨਹੀਂ। ਸਭ ਰੱਬ ਦੇ ਰਹਿਮੋ ਕਰਮ ਦੇ ਉੱਤੇ ਤੇ ਇੱਕ ਦੂਜੇ ਵੱਲ ਵੇਖ ਕੇ ਕਿਸਾਨ ਨੂੰ ਉਜਾੜਿਆ ਜਾ ਰਿਹਾ ਹੈ। ਇਹ ਬਰਦਾਸ਼ਤ ਨਹੀਂ ਹੋਏਗਾ। ਇਹਦਾ ਮੁਕਾਬਲਾ, ਇਹਦਾ ਸਾਹਮਣਾ ਕਰਨ ਲਈ ਫਿਰ ਸਰਕਾਰ ਕਿਸਾਨਾਂ ਦੇ ਰੋਹ ਦਾ, ਗੁੱਸੇ ਦਾ ਸਾਹਮਣਾ ਕਰਨ ਲਈ ਤਿਆਰ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।